ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਹੈਗਾ ਸੰਡੇ ਤੇ ਵਲੌਗ ਆਊਗਾ ਤੁਹਾਡੇ ਕੋਲੇ ਮੰਡੇ। ਸੰਡੇ ਨੂੰ ਟਾਈਮ ਨਹੀਂ ਲੱਗਦਾ ਹੈਗਾ, ਸੈਟਰਡੇ ਕੋਈ ਟਾਈਮ ਨਹੀਂ ਲੱਗਿਆ ਵਲੌਗ ਬਣਾਉਣ ਦਾ, ਇਸ ਲਈ ਆਪਾਂ ਸੰਡੇ ਦਾ ਦਿਨ ਆ ਜਿਹੜਾ ਉਹ ਸਕਿਪ ਹੋ ਜਾਂਦਾ ਬਹੁਤ ਵਾਰੀ, ਕਿਉਂਕਿ ਸੰਡੇ ਨੂੰ ਆਪਾਂ ਮਾਰਨਿੰਗ ਦੇ ਵਿੱਚ ਵੀਡੀਓ ਪਾਉਣ ਲੱਗ ਗਏ ਆ ਹੁਣ। ਫਸਟ ਚੁਆਇਸ ਚੈਨਲ ਹੈ। ਕਈ ਭੈਣਾਂ ਪੁੱਛਦੀਆਂ ਨੇ ਕਿ ਫਸਟ ਚੁਆਇਸ ਮਤਲਬ ਤੁਹਾਡਾ ਕੱਪੜਿਆਂ ਵਾਲਾ ਚੈਨਲ ਕਿਹੜਾ, ਜਿਹਨਾਂ ਨੂੰ ਨਹੀਂ ਪਤਾ ਮੈਂ ਤੁਹਾਨੂੰ ਦੁਬਾਰਾ ਦੱਸਦਾ ਜੀ, ਫਸਟ ਚੁਆਇਸ ਚੈਨਲ ਹੈਗਾ YouTube ਤੇ। ਮੈਂ ਉੱਪਰ ਸਪੈਲਿੰਗ ਲਿਖ ਦੂੰਗੀ ਤੇ ਉਹਦੇ ਤੇ ਜਾ ਕੇ ਤੁਸੀਂ ਸਰਚ ਕਰ ਲਿਓ YouTube ਤੇ, ਤੇ ਤੁਹਾਨੂੰ ਆਪਣਾ ਚੈਨਲ ਹੈ ਜਿਹੜਾ ਉਹ ਸ਼ੋਅ ਹੋ ਜਾਊਗਾ। ਠੀਕ ਹੈ ਜੀ। ਉਹਦੇ ਤੇ ਚਾਰ ਵਜੇ ਆਪਣੀ ਸ਼ਾਮ ਨੂੰ ਵੀਡੀਓ ਆਉਂਦੀ ਆ ਤੇ ਗਿਆਰਾਂ ਵਜੇ ਸੰਡੇ ਨੂੰ ਆਉਂਦੀ ਆ। ਸੋ ਉਹਦੇ ਲਈ ਵੀ ਆਪਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ ਆਪਾਂ ਨੂੰ। ਮੈਨੂੰ ਲੱਗਦਾ ਹੈ ਸੰਦੀਪ ਆ ਗਈ। ਸੰਦੀਪ, ਆ ਮੂਲੀਆਂ ਪਈਆਂ ਕੰਧ ਤੇ ਚੱਕ ਲਈ। ਤੇ ਨਾਲੇ ਕੜੀ ਪੱਤਾ ਲਿਆ ਥੋੜਾ ਜਿਹਾ ਤੋੜ ਕੇ, ਤੇ ਨਾਲੇ ਮੂਲੀਆਂ ਚੱਕ ਲਿਆ, ਉਹ ਪਈਆਂ। ਹੈਂ, ਉਹ ਪਈਆਂ ਕੰਧ ਤੇ। ਕੜੀ ਪੱਤਾ ਵੀ ਲਿਆਈ ਤੋੜ ਕੇ ਥੋੜਾ ਜਿਹਾ, ਬਾਹਰ ਦੀ ਜਾ ਕੇ ਬਾਹਰੋਂ। ਤੇ ਉਹ ਹੈਗਾ ਜੀ ਆਪਣਾ ਫਸਟ ਚੋਇਸ ਚੈਨਲ, ਤੇ ਉਹਨੂੰ ਕਰ ਲਿਓ ਸਬਸਕ੍ਰਾਈਬ, ਠੀਕ ਹੈ ਜੀ। ਤੇ ਨੈਕਸਟ ਹੈਗਾ ਕਿ ਆਪਾਂ ਬਣਾਉਣ ਲੱਗੇ ਹਾਂ ਅੱਜ ਪੋਹਾ। ਅੱਜ ਤੁਹਾਨੂੰ ਦੇਣੀ ਆ ਆਪਾਂ ਪੋਹਾ ਰੈਸਪੀ। ਕਈ ਭੈਣਾਂ ਨੂੰ ਨਹੀਂ ਪਤਾ ਹੁੰਦਾ ਕਿਉਂਕਿ ਸ਼ਹਿਰਾਂ ਦੇ ਵਿੱਚ ਆਮ ਕਰਕੇ ਪੋਹਾ ਵਗੈਰਾ ਬਣਦਾ, ਪਰ ਪਿੰਡਾਂ 'ਚ ਨਹੀਂ ਬਣਦਾ ਸੀਗਾ। ਜੇ ਹੁਣ ਆਪਾਂ ਬੀਬੀ ਉਹਨਾਂ ਨੂੰ ਕਹੀਏ, ਉਹਨਾਂ ਨੂੰ ਨਹੀਂ ਪਤਾ ਹੈਗਾ ਪੋਹਾ ਕੀ ਹੁੰਦਾ, ਕਿਉਂਕਿ ਇਹ ਸ਼ਹਿਰਾਂ ਸ਼ੁਰਾਂ ਵਾਲੇ ਖਾਈ ਜਾਂਦੇ ਨੇ, ਪਿੰਡਾਂ ਵਾਲੇ ਫੇਰ ਕਹੋਗੇ ਤੁਸੀਂ ਸ਼ਹਿਰਾਂ ਪਿੰਡਾਂ ਵਾਲਿਆਂ ਦਾ। ਤੁਹਾਡੇ ਦੇਖੋ ਜਿਹੜਾ ਗੈਪ ਹੈਗਾ ਉਹ ਤਾਂ ਰਹਿਣਾ ਹੀ ਰਹਿਣਾ। ਤੇ ਪਿੰਡਾਂ 'ਚ ਥੋੜਾ ਜਿਹਾ ਇਹ ਚੀਜ਼ਾਂ ਨੇ ਜਿਹੜੀਆਂ ਘੱਟ ਬਣਦੀਆਂ ਨੇ, ਪਰ ਮੈਂ ਤੁਹਾਨੂੰ ਅੱਜ ਰੈਸਪੀ ਦੇਵਾਂਗੀ, ਤੁਸੀਂ ਬਣਾਇਓ। ਬਹੁਤ ਲਾਈਟ ਡਾਈਟ ਹੁੰਦੀ ਹੈ, ਬਹੁਤ ਹਲਕੀ ਡਾਈਟ ਹੁੰਦੀ ਹੈ ਇਹ। ਆ ਲਓ ਜੀ, ਇਸ ਤਰ੍ਹਾਂ ਦਾ ਹੁੰਦਾ ਇਹਦਾ ਪੈਕਿੰਗ। ਲਓ ਤੁਸੀਂ ਚੰਗੀ ਤਰ੍ਹਾਂ ਨੋਟ ਕਰ ਲਓ। ਤੇ ਇਹ ਹੁੰਦਾ ਵਾਈਟ ਕਲਰ ਦਾ। ਆ ਦੇਖੋ, ਜਿਵੇਂ ਨਾ ਚਾਵਲਾਂ ਦਾ ਛਿਲਕਾ ਜਿਹਾ ਨਹੀਂ ਹੁੰਦਾ ਵਾਈਟ, ਉਸ ਤਰ੍ਹਾਂ ਦਾ ਹੁੰਦਾ, ਬਹੁਤ ਹੀ ਹਲਕਾ ਹਲਕਾ ਜਮੇ ਬਿਲਕੁਲ ਹੀ ਹਲਕਾ, ਖਿੱਲਾਂ ਜਿਹੀਆਂ ਹੁੰਦੀਆਂ ਨੇ ਇਸ ਤਰ੍ਹਾਂ ਵਾਈਟ ਜੀਆਂ। ਲਓ, ਤੇ ਅੱਜ ਆਪਾਂ ਬਣਾਉਣ ਲੱਗੇ ਸੀ ਵੈਜੀਟੇਬਲ ਪੋਹਾ, ਠੀਕ ਹੈ। ਤੇ ਉਹਦੇ ਲਈ ਆਪਾਂ ਸਮਾਨ ਜਿਹੜਾ ਲਿਆ, ਕਿਉਂਕਿ ਆਪਾਂ ਵੈਜੀਟੇਬਲ ਪੋਹਾ ਬਣਾ ਰਹੇ ਹਾਂ ਤੇ ਇਹ ਨਿਊਟ੍ਰੀਸ਼ੀਅਸ ਡਾਈਟ ਹੈਗੀ ਹੈ, ਕੱਲਾ ਪੋਹਾ ਨਹੀਂ ਬਣਾ ਰਹੀ ਮੈਂ, ਵਿੱਚ ਇਹਦੇ ਥੋੜ੍ਹੀਆਂ ਜਿਹੀਆਂ ਵੈਜੀਟੇਬਲ ਪਾ ਲਓ, ਬਹੁਤ ਅੱਛਾ। ਇੰਨੀ ਥੋੜੀ ਲਿਆਉਣੀ ਸੀ, ਤੂੰ ਤਾਂ ਅੱਧਾ ਦਰਖਤ ਹੀ ਤੋੜ ਲਈ।
ਬਸ ਟਾਹਣੀ ਆ ਗਿਆ।
ਬਸ ਆਹ ਦੋ ਟਾਹਣੀਆਂ ਹੀ ਦੇ ਦੇ ਮੈਨੂੰ, ਬਾਕੀ ਕੀ ਕਰਨੀ ਆਪਾਂ ਬਾਹਰ ਹੀ ਰੱਖ ਦੇ।
ਕੱਦੂ ਵੀ ਹੈਗੀ ਦੀਦੀ।
ਉਹ ਰੱਖ ਕੇ ਗਿਆ ਹੋਊਗਾ ਜੱਗੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਆ ਦੋ ਟਾਹਣੀਆਂ ਹੀ ਦੇ ਦੇ ਬਸ। ਇਹਨੂੰ ਧੋ ਦੀ ਮਾੜਾ ਜਿਹਾ ਚੰਗਾ, ਉਹ ਪਲੇਟ 'ਚ ਰੱਖ ਦੇ ਉਹਦੇ 'ਚ, ਤੇ ਬਸ ਧੋ ਕੇ ਦੇ ਦੀ ਮੈਨੂੰ, ਬਾਕੀ ਬਾਹਰ ਰੱਖ ਦੇ। ਤੇ ਲਓ ਜੀ, ਇਹਦੇ ਵਿੱਚ ਆਪਾਂ ਜਿਹੜਾ ਪਾਉਣਾ ਹੈਗਾ ਉਹ ਕੜੀ ਪੱਤਾ ਵੀ ਪਾਉਣਾ, ਤੇ ਬਾਕੀ ਸਬਜ਼ੀਆਂ ਦੇਖੋ ਤੁਸੀਂ ਕਿਹੜੀਆਂ ਕਿਹੜੀਆਂ ਮੈਂ ਲਈਆਂ ਨੇ, ਮੈਂ ਨੇੜੇ ਕਰਕੇ ਦਿਖਾਉਣੀ ਆ।
ਆ ਲਓ ਜੀ, ਇੱਕ ਤਾਂ ਲਏ ਨੇ ਆਪਾਂ ਮਟਰ, ਠੀਕ ਹੈ, ਥੋੜੇ ਜਿਹੇ, ਤੇ ਇਹ ਲਈਆਂ ਆਪਾਂ ਗਾਜਰਾਂ। ਹੁਣ ਗਾਜਰਾਂ ਆ ਗਈਆਂ, ਟਮਾਟਰ ਲਿਆ ਇੱਕ ਤੇ ਇੱਕ ਲਿਆ ਆਪਾਂ ਪਿਆਜ਼, ਠੀਕ ਹੈ। ਤੇ ਇੱਧਰ ਰੱਖਿਆ ਹੋਇਆ ਆਪਣਾ ਪੋਹਾ, ਤੇ ਨੇੜੇ ਕਰਕੇ ਦਿਖਾ ਦਿੰਨੀ ਆ। ਪੋਹਾ ਹੁੰਦਾ ਇਸ ਤਰ੍ਹਾਂ ਦਾ, ਛਿਲਕੇ ਜਿਹੇ ਹੁੰਦੇ ਆ। ਤੇ ਇੱਧਰ ਨਮਕ ਮਿਰਚ ਵਾਲਾ ਆਪਾਂ ਡੱਬਾ ਰੱਖ ਰੱਖਿਆ ਤੇ ਇੱਧਰ ਰੱਖਿਆ ਹੋਇਆ ਪੈਨ, ਠੀਕ ਹੈ। ਹੁਣ ਆਪਾਂ ਕਰਦੇ ਹਾਂ ਸਟਾਰਟ। ਲਓ ਜੀ, ਹੁਣ ਆਪਾਂ ਗੈਸ ਚੱਲਦੀ ਹੈ ਆਪਣੀ ਤੇ ਮੈਂ ਪਾਉਂਗੀ ਇਹਦੇ ਵਿੱਚ, ਆਪਣੇ ਕੋਲੇ ਸਰੋਂ ਦਾ ਤੇਲ ਨੇੜੇ ਜਿਹੇ ਪਿਆ ਸੀ, ਮੈਂ ਹੀ ਪਾ ਲੈਣੀ ਹੈ। ਬਹੁਤ ਜ਼ਿਆਦਾ ਮੈਂ ਪਾਉਣਾ ਨਹੀਂ ਹੈਗਾ ਕਿ ਮੈਂ ਬਹੁਤ ਜ਼ਿਆਦਾ ਲਾਈਟ ਰੱਖਣਾ ਚਾਹੁੰਦੀ ਹਾਂ ਇਹਨੂੰ, ਹਲਕਾ ਰੱਖਣਾ ਚਾਹੁੰਦੀ ਹਾਂ। ਤੇ ਆਪਾਂ ਇਹਦੇ 'ਚ ਥੋੜਾ ਜਿਹਾ ਸਰੋਂ ਦਾ ਤੇਲ ਪਾ ਲਿਆ। ਕੜੀ ਪੱਤੇ ਨੂੰ ਆਪਾਂ ਬਰੀਕ ਬਰੀਕ ਕੱਟ ਲਾਂਗੇ। ਕੀ
ਬੀਬੀ ਕਹਿੰਦੀ ਮੇਥੀ ਵੀ ਸੀਗੀ।
ਮੇਥੀ ਵੀ ਹੈ? ਹੋਊਗੀ, ਬਾਹਰ ਕੱਢ ਲਈ ਮੇਥੀ, ਡੂੰਗੀ ਜਾਊਗੀ ਅੱਜ, ਫਰਿੱਜ 'ਚ ਨਾ ਰੱਖੀ ਇਹਨੂੰ।
ਮੈਂ ਕਿਹਾ ਮੈਂ ਤਾਂ ਆਈ ਚੱਕ ਲਈ।
ਤੇ ਵਿੱਚ ਮੈਨੂੰ ਲੱਗਦਾ ਬਾਥੂ ਵੀ ਪਿਆ ਫਰਿੱਜ 'ਚ, ਉਹ ਵੀ ਕੱਢ ਲਈ ਅੱਜ। ਇਹ ਤਾਂ ਨਾ ਜੀ ਤਾਜੇ ਤਾਜੇ ਮੇਥੀ ਬਾਥੂ ਵਗੈਰਾ ਡੂੰਘਿਆ ਜਾਵੇ ਡੂੰਘਿਆ ਜਾਵੇ, ਨਹੀਂ ਤਾਂ ਉਹੀ ਢਿੱਲੜ ਜਿਹਾ ਹੀ ਹੋ ਜਾਂਦਾ ਫਿਰ ਬਾਅਦ 'ਚ ਤਾਂ ਪਿਆ। ਲਓ ਜੀ, ਇਹਦੇ ਵਿੱਚ ਪਾ ਲਾਂਗੇ ਆਪਾਂ ਕੱਟ ਕੇ ਬਰੀਕ ਬਰੀਕ ਕੜੀ ਪੱਤਾ। ਕੜੀ ਪੱਤਾ ਜ਼ਰੂਰ ਪਾਇਓ ਇਹਦੇ ਵਿੱਚ, ਤੁਸੀਂ ਕੋਸ਼ਿਸ਼ ਕਰਿਓ ਜੇ ਮਿਲ ਜੇ ਤੁਹਾਨੂੰ ਨੇੜੇ ਤੇੜੇ ਤੇ ਜ਼ਰੂਰ ਪਾਇਓ, ਬਹੁਤ ਵਧੀਆ ਲੱਗਦਾ ਇਹਦੇ 'ਚ। ਵੈਸੇ ਵੀ ਪੋਹੇ ਦੇ ਵਿੱਚ ਪਾਉਂਦੇ ਹੀ ਪਾਉਂਦੇ ਆ ਕੜੀ ਪੱਤਾ। ਆ ਲਓ, ਇਹ ਹੋ ਗਿਆ ਆਪਣਾ ਕੜੀ ਪੱਤਾ। ਤੇ ਹੁਣ ਆਪਾਂ ਇਹਦੇ 'ਚ ਥੋੜਾ ਜਿਹਾ ਪਾ ਦਾਂਗੇ ਜੀਰਾ। ਤੇ ਬੜੇ ਜ਼ਿਆਦਾ ਮਸਾਲੇ ਮਸੂਲੇ ਆਪਾਂ ਪਾਉਣੇ ਨਹੀਂ ਹੈਗੇ, ਸਿੰਪਲ ਸਿੰਪਲ ਜਿਹਾ ਕੰਮ ਹੈ ਆਪਣਾ, ਠੀਕ ਹੈ। ਤੇ ਲਓ ਹੁਣ ਇਹਦੇ 'ਚ ਪਾ ਦਾਂਗੇ ਪਿਆ ਪਿਆਜ਼ ਪਾਵਾਂਗੇ ਪਹਿਲਾਂ, ਥੋੜਾ ਜਿਹਾ ਸੌਟੇ ਕਰਾਂਗੇ ਇਹਨੂੰ, ਬਹੁਤ ਜ਼ਿਆਦਾ ਨਹੀਂ ਭੁੰਨਦੇ। ਫੇਰ ਪਾ ਦਾਂਗੇ ਇਹਦੇ 'ਚ ਆਪਾਂ ਟਮਾਟਰ। ਭੈਣਾਂ ਕਹਿ ਦਿੰਦੀਆਂ ਨੇ ਜੀ ਤੁਸੀਂ ਵੀ ਇਹ ਆਹ ਵਾਲੇ ਮੈਟਲ ਦੇ ਮਤਲਬ ਕਿ ਬਰਤਨ ਆ ਜਿਹੜੇ ਉਹ ਯੂਜ਼ ਕਰਦੇ ਹੋ, ਪਰ ਕਰੀਏ ਕੀ ਜੀ ਹੁਣ। ਲਓ ਹਲਕਾ ਜਿਹਾ ਸੌਟੇ ਹੋ ਗਿਆ, ਹੁਣ ਇਹਦੇ 'ਚ ਪਾ ਦਾਂਗੇ ਆਪਾਂ ਟਮਾਟਰ। ਹੁਣ ਜਿਹੜੇ ਬਰਤਨ ਹੈਗੇ ਨੇ ਉਹ ਤਾਂ ਚਾਅ ਚਾਅ 'ਚ ਪਹਿਲਾਂ ਲੈ ਲਏ ਜਦੋਂ ਰਿਵਾਜ ਜਿਹਾ ਚੱਲਿਆ ਇਹਨਾਂ ਦਾ, ਹੁਣ ਆਪਾਂ ਇਹਨਾਂ ਨੂੰ ਕੀ ਕਰੀਏ, ਸੁੱਟੇ ਵੀ ਨਹੀਂ ਜਾਂਦੇ ਹੁਣ। ਲਓ ਇਹਨੂੰ ਬਹੁਤ ਜ਼ਿਆਦਾ ਨਹੀਂ ਭੁੰਨਣਾ ਹੈਗਾ, ਇਹਨੂੰ ਹਲਕਾ ਖੜਮਾ ਹੀ ਰੱਖਣਾ ਹੈ, ਬਸ ਆਪਾਂ ਸੌਟੇ ਕਰਨਾ ਇਹਨੂੰ ਜਸਟ।
ਲਓ ਜੀ, ਹੁਣ ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣੀ ਆ। ਲਓ, ਇਸ ਤਰ੍ਹਾਂ ਕਰਕੇ ਆਪਾਂ ਕਰ ਲੈਣਾ ਇਹਨੂੰ। ਇਹਨੂੰ ਬਹੁਤ ਜ਼ਿਆਦਾ ਨਹੀਂ ਭੁੰਨਣਾ, ਜਿਵੇਂ ਸਬਜ਼ੀ ਬਣਾਉਣੀ ਉਵੇਂ ਕਾਲਾ ਨਹੀਂ ਕਰਨਾ ਇਹਨੂੰ। ਬਸ ਇਹਦੇ 'ਚ ਪਾਵਾਂਗੇ ਹੁਣ ਆਪਾਂ ਨਮਕ ਮਿਰਚ, ਉਹ ਤੁਹਾਡੇ ਟੇਸਟ ਦੇ ਅਕੋਰਡਿੰਗਲੀ ਹੋਊਗਾ ਜੋ ਤੁਸੀਂ ਖਾਂਦੇ ਹੋ। ਗੈਸ ਮੈਂ ਸਿਮ ਤੇ ਕਰਤੀ ਆ ਹੁਣ, ਬਹੁਤ ਜ਼ਿਆਦਾ ਹੋ ਗਿਆ ਸੀਗਾ ਤੇਜ਼। ਕੋਸ਼ਿਸ਼ ਕਰ ਲਿਓ, ਹਰੀ ਮਿਰਚ ਮੇਰੇ ਕੋਲ ਨਹੀਂ ਹੈ ਤੇ ਮੈਂ ਲਾਲ ਮਿਰਚ ਪਾ ਲੂੰਗੀ, ਬਹੁਤ ਜ਼ਿਆਦਾ ਨਹੀਂ ਪਾਉਂਗੀ ਮੈਂ। ਥੋੜ੍ਹੀ ਜਿਹੀ ਪਾ ਲਾਂਗੇ ਹਲਦੀ। ਪਾਣੀ ਫੜਾਈ ਉਥੋਂ, ਆਹ ਕੌਲੀ 'ਚ ਹੀ ਫੜਾ ਦੇ ਧੋ ਕੇ।
ਕੱਲ ਵੀ ਇਹੀ ਪਾਇਆ ਸੀ ਮੈਂ ਅੱਜ ਵੀ ਇਹੀ।
ਅੱਛਾ, ਲਓ ਜੀ, ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਸਬਜ਼ੀਆਂ। ਬਾਹਲੇ ਤੜਕੇ ਛੜਕੇ ਨਹੀਂ ਲਾਉਣੇ ਹੈਗੇ, ਇਹਨੂੰ ਸਿੰਪਲ ਰੱਖਣਾ ਹੈਗਾ। ਤੇ ਹੁਣ ਪਾ ਦਾਂਗੇ ਇਹਦੇ 'ਚ ਮਟਰ। ਮੈਂ ਵਾਸ਼ ਕਰਕੇ ਰੱਖਿਆ ਹੋਇਆ ਸਾਰਾ ਕੁਝ ਧੋ ਕੇ ਪਹਿਲਾਂ ਹੀ। ਇਹ 'ਚ ਓਨਾ ਕੁ ਪਾਣੀ ਪਾ ਦਾਂਗੇ ਕਿ ਇਹਨੂੰ ਰਿੱਝਣ ਜੋਗਾ ਪਾਣੀ ਪਾਤਾ ਆਪਾਂ ਵਿੱਚ ਇਹਦੇ। ਲਓ ਜੀ, ਪਲੇਟ ਦੇਤੀ ਹੈ ਤੇ ਹੁਣ ਆਪਾਂ ਵੇਟ ਕਰਾਂਗੇ ਇਹਦੇ ਬਣਨ ਦੀ, ਉਸ ਤੋਂ ਬਾਅਦ ਗੱਲ ਕਰਦੇ ਹਾਂ ਅਗਲੀ। ਲਓ ਜੀ, ਹੁਣ ਆਪਾਂ ਵੇਟ ਕਰਾਂਗੇ ਇਹਦੀ, ਲੱਗ ਜਾਣਗੇ ਦਸ ਮਿੰਟ। ਤੁਹਾਨੂੰ ਪਤਾ ਹੀ ਹੈ ਸਬਜ਼ੀ ਕਿਵੇਂ ਬਣਦੀ, ਪਰ ਬਹੁਤ ਜ਼ਿਆਦਾ ਨਹੀਂ ਆਪਾਂ ਇਹਨੂੰ ਐਂ ਵੀ ਪੂਰਾ ਹੀ ਗਾਲ ਦੋ ਇਹਨੂੰ ਚੰਗੀ ਤਰ੍ਹਾਂ, ਮਤਲਬ ਥੋੜਾ ਹਲਕਾ ਜਿਹਾ, ਮਤਲਬ ਖੜਵੀਂ ਜਿਹੀ ਰੱਖਾਂਗੇ ਥੋੜੀ ਜਿਹੀ, ਜ਼ਿਆਦਾ ਸਵਾਦ ਲੱਗਦੀ ਹੈ। ਜਿਵੇਂ ਆਪਾਂ ਚਾਵਲਾਂ ਦੇ ਵਿੱਚ ਪਾਉਣੇ ਹੁੰਦੇ ਆ, ਉਸ ਤਰੀਕੇ ਨਾਲ ਹੀ ਬਣਾਉਣਾ ਹੈਗਾ। ਤੇ ਹਜੇ ਮੈਂ ਹੈਡ ਵਾਸ਼ ਕਰਨਾ ਹੈ ਤੇ ਮੈਂ ਕਿਹਾ ਚੱਲ ਪਹਿਲਾਂ ਪਹਿਲਾਂ ਭੈਣਾਂ ਨੂੰ ਰੈਸਪੀ ਦੇ ਦਈਏ ਆਪਾਂ। ਤੇ ਐ ਨਹੀਂ ਪਤਾ ਮੈਂ ਅੱਜ ਹੀ ਤੁਹਾਨੂੰ ਦੇ ਦਾਂ ਇਹ, ਗਿਆਰਾਂ ਵਜੇ ਨੂੰ ਵਲੌਗ ਆ ਜੇ, ਜੇ ਮੇਰਾ ਉਦੋਂ ਤੱਕ ਕੰਪਲੀਟ ਹੋ ਗਿਆ। ਜੇ ਅੱਜ ਨਾ ਆਇਆ ਸੰਡੇ ਨੂੰ ਤਾਂ ਫਿਰ ਮੰਡੇ ਨੂੰ ਤਾਂ ਤੁਹਾਨੂੰ ਮਿਲ ਹੀ ਜਾਊਗਾ। ਚਲ ਕੋਸ਼ਿਸ਼ ਕਰਦੀ ਹਾਂ ਕਿ ਸੰਡੇ ਨੂੰ ਹੀ ਆ ਜੇ। ਤੇ ਇਹ ਵਾਲੀ ਜਿਹੜੀ ਡਾਈਟ ਹੈਗੀ ਇੱਕ ਤਾਂ ਬਹੁਤ ਹਲਕੀ ਹੈਗੀ ਆ, ਹਨਾ, ਪੇਟ ਤੁਹਾਡਾ ਹਲਕਾ ਰਹਿੰਦਾ, ਕਿਉਂਕਿ ਰੋਟੀਆਂ ਖਾ ਖਾ ਸਾਰਾ ਦਿਨ ਮਤਲਬ ਕਿ ਆਪਾਂ ਪੇਟ ਆ ਜਿਹੜਾ ਆਪਣਾ ਪੂਰਾ ਫੁੱਲ ਰਹਿੰਦਾ, ਫਿਰ ਵੀ ਆਪਾਂ ਨੂੰ ਐਂ ਹੁੰਦਾ ਚੱਲ ਖਾ ਹੀ ਲੈਂਦੇ ਹਾਂ ਇੱਕ ਅੱਧੀ, ਚੱਲ ਖਾ ਹੀ ਲੈਂਦੇ ਹਾਂ ਇੱਕ ਅੱਧੀ, ਐਂ ਕਰਦੇ ਕਰਦੇ ਆਪਾਂ ਫਿਰ ਖਾ ਲੈਂਦੇ ਹਾਂ, ਹਨਾ। ਸੋ ਜੇ ਆਪਾਂ ਕਣਕ ਦੀ ਰੋਟੀ ਬੰਦ ਕਰ ਦਈਏ, ਉਹਦੇ ਨਾਲ ਵੀ ਤੁਹਾਡਾ weight ਦਾ ਬਹੁਤ ਜ਼ਿਆਦਾ ਫਰਕ ਪੈਣਾ, ਪੇਟ ਦਾ ਬਹੁਤ ਜ਼ਿਆਦਾ ਫਰਕ ਪੈਣਾ। ਵਿੱਚ ਵਿੱਚ ਆਹ ਡਾਈਟ ਹੈ ਜਿਹੜੀ ਆਪਾਂ ਲੈਂਦੇ ਰਹੀਏ ਤੇ ਰੋਟੀ ਹੈਗੀ ਹੈ ਜਿਹੜੀ ਕਦੇ ਬੇਸਣ ਦਾ ਚੀਲਾ, ਕਦੇ ਮੂੰਗੀ ਦੀ ਦਾਲ ਦਾ, ਕਦੇ ਮਸਰਾਂ ਦੀ ਦਾਲ ਦਾ, ਇਸ ਤਰ੍ਹਾਂ ਕਰਕੇ ਨਾਲੇ ਤਾਂ ਪ੍ਰੋਟੀਨ ਬਹੁਤ ਸਾਰਾ ਆਪਣੇ ਅੰਦਰ ਚਲਿਆ ਜਾਂਦਾ ਤੇ ਨਾਲੇ ਆਪਾਂ ਨੂੰ ਮਤਲਬ ਕਿ ਪੇਟ ਨੂੰ ਥੋੜਾ ਜਿਹਾ ਹਲਕਾਪਣ ਮਹਿਸੂਸ ਹੁੰਦਾ, ਕਿਉਂਕਿ ਤਿੰਨ ਤਿੰਨ ਟਾਈਮ ਆਪਾਂ ਜਾਂ ਦੋ ਟਾਈਮ ਤਿੰਨ ਟਾਈਮ ਰੱਜ ਰੱਜ ਕੇ ਰੋਟੀ ਖਾਂਦੇ ਹਾਂ, ਪੇਟ ਬਹੁਤ ਜ਼ਿਆਦਾ ਹੈਵੀ ਰਹਿੰਦਾ, ਜਲਦੀ ਹਜਮ ਨਹੀਂ ਹੁੰਦੀ ਕਣਕ ਦੀ ਰੋਟੀ। ਤੇ ਡਾਕਟਰਸ ਵੀ ਕਹਿੰਦੇ ਨੇ ਕਿ ਕਣਕ ਦੀ ਰੋਟੀ ਹੈ ਜਿਹੜੀ ਉਹ ਹੁਣ ਬੰਦ ਕਰ ਦੇਣੀ ਚਾਹੀਦੀ ਹੈ, ਜ਼ਿਆਦਾ ਨਹੀਂ ਲੈਣੀ ਚਾਹੀਦੀ। ਐ ਨਹੀਂ ਆਪਾਂ ਕਹਿੰਦੇ ਕਿ ਬਿਲਕੁਲ ਬੰਦ ਕਰ ਦਿਓ, ਵਿੱਚ ਵਿੱਚ ਲੈਂਦੇ ਰਹੋ, ਪਰ ਇਹ ਹਮੇਸ਼ਾ ਰੈਗੂਲਰਲੀ ਕਣਕ ਦੀ ਰੋਟੀ ਹੈ ਜਿਹੜੀ ਉਹ ਥੋੜੀ ਜਿਹੀ ਅਵੋਇਡ ਕਰੀਏ।
ਸੋ ਅੱਜ ਆਪਣਾ ਬ੍ਰੇਕਫਾਸਟ ਹੋਊਗਾ, ਨਾਸ਼ਤਾ ਜਿਹੜਾ ਉਹ ਇਹਦਾ ਹੀ ਹੋਊਗਾ, ਪੋਹੇ ਦਾ। ਤੇ ਬੀਬੀ ਕਹਿੰਦੀ ਜੇ ਮੈਨੂੰ ਸਵਾਦ ਲੱਗਿਆ ਤਾਂ ਮੈਂ ਲੈ ਲੂੰਗੀ, ਸਵਾਦ ਤਾਂ ਹੀ ਲੱਗੂਗਾ ਹੀ ਜੀ। ਤੁਸੀਂ ਬਣਾਇਓ ਇਹ ਇਸ ਤਰੀਕੇ ਨਾਲ ਹੀ, ਪੋਹੇ ਦਾ ਇੱਕ ਪੈਕੇਟ ਲਿਆਇਓ। ਜਦੋਂ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਨਾ, ਜਿਵੇਂ ਆਪਾਂ ਚਾਵਲ ਬਣਾਉਣੇ ਆ ਤੇ ਖੁਸ਼ ਹੋ ਕੇ ਖਾਂਦੇ ਆ ਹਨਾ, ਸਬਜ਼ੀਆਂ ਵਗੈਰਾ ਵਾਲੇ, ਉਸੇ ਤਰ੍ਹਾਂ ਹੀ ਇਹ ਬਣ ਜਾਣਾ, ਇੰਨਾ ਵਧੀਆ ਬਣੂਗਾ। ਤੁਸੀਂ ਖਾ ਕੇ ਮਤਲਬ ਕਿ ਤੁਹਾਨੂੰ ਐਂ ਲੱਗੂਗਾ ਕਿ ਇਹ ਤਾਂ ਅਸੀਂ ਭਾਵੇਂ ਡੇਲੀ ਖਾ ਲਈਏ ਸਵੇਰੇ ਬ੍ਰੇਕਫਾਸਟ ਦੇ ਵਿੱਚ। ਤੇ ਤੁਸੀਂ ਆਪ ਵੀ ਬਣਾ ਕੇ ਖਾਓ, ਤੁਹਾਡੇ ਬੱਚੇ ਵੀ ਖੁਸ਼ ਹੋ ਕੇ ਖਾਣਗੇ। ਠੀਕ ਹੈ ਜੀ। ਸੋ ਹੁਣ ਆਪਾਂ ਵੇਟ ਕਰਦੇ ਹਾਂ, ਦਸ ਕੁ ਮਿੰਟ ਵੇਟ ਕਰਦੇ ਹਾਂ ਜੀ, ਫਿਰ ਚੈੱਕ ਕਰਾਂਗੇ। ਉਸ ਤੋਂ ਬਾਅਦ ਆਪਾਂ ਅਗਲਾ ਪ੍ਰੋਸੈਸ ਤੁਹਾਨੂੰ ਦੱਸਦੇ ਹਾਂ। ਇਹਨੂੰ ਇਸ ਤਰ੍ਹਾਂ ਹੀ ਨਹੀਂ ਪਾਉਣਾ ਪੋਹੇ ਨੂੰ, ਆਪਾਂ ਵੀ ਸਿੱਧਾ ਹੀ ਚੱਕ ਕੇ ਪੋਹੇ ਨੂੰ ਵਿੱਚ ਪਾ ਦਾਂਗੇ, ਇਦਾਂ ਨਹੀਂ ਪਾਉਣਾ। ਅਗਲਾ ਪ੍ਰੋਸੈਸ ਮੈਂ ਤੁਹਾਨੂੰ ਫਿਰ ਦੱਸਦੀ ਹਾਂ। ਸੋ ਰੈਸਪੀ ਦੇਖੋ ਕੰਪਲੀਟ, ਕੰਪਲੀਟ ਦੇਖਿਆ ਕਰੋ। ਜੇ ਤੁਸੀਂ ਕੰਪਲੀਟ ਨਹੀਂ ਨਾ ਵਲੌਗ ਦੇਖਦੇ, ਫਿਰ ਤੁਹਾਡੇ ਕੁਐਸਚਨਸ ਰਹਿੰਦੇ ਨੇ। ਸੋ ਕੁਐਸਚਨ ਜਿਹੜੇ ਮਨ 'ਚ ਹੋਣ ਉਹ ਬਾਅਦ 'ਚ ਹੋਣੇ ਚਾਹੀਦੇ ਆ, ਜਦੋਂ ਤੁਹਾਡਾ ਵਲੌਗ ਪੂਰਾ ਕੰਪਲੀਟਲੀ ਤੁਸੀਂ ਦੇਖ ਲੈਂਦੇ ਹੋ। ਦੇਖਣ ਤੋਂ ਬਾਅਦ ਜੇ ਕੁਐਸਚਨ ਆਉਂਦੇ ਨੇ ਤਾਂ ਉਹ ਜਾਇਜ਼ ਵੀ ਹੈਗੇ ਨੇ, ਪਰ ਜਦੋਂ ਆਪਾਂ ਕੰਪਲੀਟ ਦੇਖਦੇ ਨਹੀਂ ਆ ਤੇ ਉਹਦੇ ਵਿੱਚ ਹੀ ਪਏ ਹੁੰਦੇ ਨੇ ਜਵਾਬ ਤੁਹਾਡੇ ਵਲੌਗ ਦੇ ਵਿੱਚ ਹੀ, ਤੇ ਪਰ ਤੁਸੀਂ ਫਿਰ ਵੀ ਕੁਐਸਚਨ ਕਰ ਰਹੇ ਹੁੰਦੇ ਹੋ, ਉਹ ਤੋਂ ਪਤਾ ਲੱਗ ਜਾਂਦਾ ਕਿ ਭੈਣ ਨੇ ਵਲੌਗ ਹੈ ਜਿਹੜਾ ਉਹ ਕੰਪਲੀਟ ਨਹੀਂ ਦੇਖਿਆ। ਸੋ ਟਾਈਮ ਕੱਢ ਕੇ ਦੇਖਿਆ ਕਰੋ, ਜਦੋਂ ਤੁਸੀਂ ਫ੍ਰੀ ਹੋਵੋ ਵਲੌਗ ਨੂੰ ਉਦੋਂ ਦੇਖ ਲਿਆ ਕਰੋ। ਠੀਕ ਹੈ ਜੀ। ਚਲੋ ਫਿਰ ਮਿਲਦੇ ਹਾਂ ਆਪਾਂ ਦਸ ਮਿੰਟ ਨੂੰ। ਲਓ ਜੀ, ਹੋ ਗਏ ਇਹਨੂੰ ਬਾਰਾਂ ਤੇਰਾਂ ਮਿੰਟ, ਇੰਨੇ ਦੇ ਵਿੱਚ ਬਣ ਜਾਂਦੀ ਹੈ ਸਬਜ਼ੀ। ਸਿਮ ਤੇ ਪਈ ਹੈ ਤੇ ਆਹ ਪਿਆ ਆਪਣਾ ਪੋਹਾ। ਹੁਣ ਮੈਂ ਪੋਹੇ ਦਾ ਦੱਸਦੀ ਹਾਂ ਆਪਾਂ ਕੀ ਕਰਨਾ। ਲਓ ਜੀ, ਹੁਣ ਆਪਾਂ ਕਰਦੇ ਹਾਂ ਕੈਮਰਾ ਇੱਧਰ। ਹੁਣ ਤੁਸੀਂ ਕਹੋਗੇ ਤੁਹਾਡੇ ਬਰਤਨਾਂ ਦਾ ਢੇਰ ਲੱਗਿਆ ਪਿਆ, ਚਲ ਕੋਈ ਨਾ, ਸਵੇਰੇ ਸਵੇਰੇ ਹੁੰਦੀ ਹੈ। ਬਾਹਲਾ ਨਾ ਨਿਗਾਹ ਰੱਖਿਆ ਕਰੋ ਬਰਤਨਾਂ ਬੁਰਤਨਾਂ ਤੇ। ਠੀਕ ਹੈ ਜੀ। ਲਓ ਜੀ, ਆਪਾਂ ਨਾ ਇਹਨੂੰ ਇਹਨੂੰ ਇਸ ਤਰ੍ਹਾਂ ਵਾਸ਼ ਕਰ ਲਾਂਗੇ, ਚੰਗੀ ਤਰ੍ਹਾਂ ਧੋ ਲਓ ਇਹਨੂੰ। ਬਹੁਤ ਜ਼ਿਆਦਾ ਨਹੀਂ ਵੀ ਇਹਨੂੰ ਪਾਣੀ 'ਚ ਹੀ ਧਰ ਦਿਓ ਤੁਸੀਂ, ਐਵੇਂ ਨਹੀਂ ਰੱਖਣਾ ਹੈਗਾ, ਇਹ ਤਾਂ ਮਿੰਟੋ ਮਿੰਟ ਹੀ ਇਦਾਂ ਪੋਲਾ ਹੋ ਜਾਂਦਾ। ਥੋੜਾ ਜਿਹਾ ਆਪਾਂ ਪਾਣੀ 'ਚ ਬਸ ਇੰਨਾ ਕੁ ਟਾਈਮ ਨਾ ਇਹਨੂੰ ਗੇੜੇ ਜੇ ਦਵਾਤੇ ਆ, ਚੰਗੀ ਤਰ੍ਹਾਂ ਨਾਲੇ ਧੋਇਆ ਗਿਆ ਨਾਲੇ ਪੋਲਾ ਹੋ ਗਿਆ। ਲਓ ਬਸ, ਹੁਣ ਆਪਾਂ ਚੱਲਦੇ ਆਂ ਉਧਰ ਨੂੰ। ਬਸ ਮੇਰਾ ਤਾਂ ਹੋਣ ਵਾਲਾ ਹੀ ਆ ਕੰਮ। ਲਓ ਸੰਦੀਪ, ਧਨੀਆ ਹੈ ਨਹੀਂ?
ਹੈਗਾ ਧਨੀਆ? ਲਿਆ ਉਰੇ ਕੱਟ ਕੇ। ਲਓ ਜੀ, ਇਹਨੂੰ ਹੁਣ ਆਪਾਂ ਦੋ ਮਿੰਟ ਸੇਕ ਲਵਾ ਦਾਂਗੇ, ਬਾਹਲਾ ਨਹੀਂ ਸੇਕ ਲਵਾਉਣਾ ਇਹਨੂੰ, ਫਿਰ ਤਾਂ ਇਹ ਜਮਾਂ ਗਾਹ ਬਣ ਜਾਊਗਾ। ਠੀਕ ਹੈ,
ਬੀਬੀ ਨੇ ਮੈਂ ਤਾਂ ਹੌਲੀ ਹੌਲੀ ਸਾਰੇ ਭਾਂਡੇ ਮੰਗਾ ਲਏ।
ਲੈ ਫਟਾਫਟ ਨਾ ਤੂੰ ਐ ਕਰ, ਇਹਦੇ 'ਚ ਮੈਨੂੰ ਲਿਆ ਦੇ। ਆ ਲੈ, ਬਸ ਇਹਦੇ 'ਚ ਮੈਂ ਆਪੇ ਕੱਟ ਲੂੰਗੀ, ਤੂੰ ਮੈਨੂੰ ਡੁੰਗ ਕੇ ਲਿਆ ਦੇ ਮੋਟਾ ਮੋਟਾ ਇਹਦੇ 'ਚ। ਲਓ ਜੀ, ਬਹੁਤ ਜ਼ਿਆਦਾ ਸੇਕ ਲਵਾਉਣ ਦੀ ਲੋੜ ਨਹੀਂ ਹੈ, ਬਸ ਮੈਂ ਦੋ ਕੁ ਮਿੰਟ ਇਹਨੂੰ ਇਸ ਤਰ੍ਹਾਂ ਹੀ ਰੱਖ ਦੂੰਗੀ ਗੈਸ ਤੇ, ਤੇ ਬਿਲਕੁਲ ਬਣ ਕੇ ਆਪਣਾ ਪੋਹਾ ਜਿਹੜਾ ਉਹ ਰੈਡੀ ਹੈ। ਤੁਸੀਂ ਦੇਖੋ, ਖਾਣ ਨੂੰ ਵੀ ਜੀ ਕਰੂਗਾ, ਬੜਾ ਸੋਹਣਾ ਲੱਗਦਾ। ਹੁਣ ਇਹਦੇ ਤੇ ਆਪਾਂ ਪਾਵਾਂਗੇ ਧਨੀਆ। ਧਨੀਆ ਆਪਣਾ ਸੰਦੀਪ ਲੈਣ ਗਈ ਹੈ, ਬੀਬੀ ਬਾਹਰ ਡੂੰਗੀ ਜਾਂਦੀ ਹੈ। ਬਸ ਮੋਟਾ ਮੋਟਾ ਡੁੰਗ ਕੇ ਲਿਆ ਦੇ ਤੇ ਮੈਨੂੰ ਪਾਣੀ ਚੋਂ ਕੱਢ ਦੇ। ਲਓ ਜੀ, ਗੈਸ ਕਰਦੀ ਹਾਂ ਹੁਣ ਮੈਂ ਬੰਦ, ਤੇ ਪੋਹਾ ਬਣ ਕੇ ਰੈਡੀ ਹੈ ਤੇ ਆਪਾਂ ਹੁਣ ਖਾਣ ਲਈ ਵੀ ਰੈਡੀ ਹਾਂ। ਲਓ ਜੀ, ਇਹ ਪਾਤਾ ਆਪਾਂ ਧਨੀਆ, ਠੀਕ ਹੈ। ਲਓ ਲਓ ਜੀ, ਆਪਾਂ ਆਪਦਾ ਪੋਹਾ ਪਾ ਲੈਨੇ ਆ। ਕਿੰਨਾ ਸੋਹਣਾ ਬਣ ਕੇ ਰੈਡੀ ਹੋਇਆ, ਹੁਣ ਮੈਂ ਦਿਖਾਉਣੀ ਆ ਤੁਹਾਨੂੰ। ਲਓ ਜੀ, ਪੋਹਾ ਆਪਣਾ ਬਣ ਕੇ ਬਿਲਕੁਲ ਰੈਡੀ ਹੈ। ਮੈਂ ਹਜੇ ਵਾਲ ਧੋਣੇ ਆ ਤੇ ਪਰ ਮੈਂ ਰਹਿ ਨਹੀਂ ਸਕਦੀ ਖਾਧੇ ਬਿਨਾਂ, ਮੇਰੇ ਤੋਂ ਸਬਰ ਨਹੀਂ ਹੁੰਦਾ। ਸੋ ਆਪਾਂ ਪਹਿਲਾਂ ਪੋਹਾ ਖਾਵਾਂਗੇ, ਉਸ ਤੋਂ ਬਾਅਦ ਨਹਾਵਾਂਗੇ। ਸੋ ਤੁਸੀਂ ਵੀ ਬਣਾਇਓ। ਇੱਕ ਮੈਂ ਗੱਲ ਦੱਸ ਦਿੰਦੀ ਹਾਂ ਤੁਹਾਨੂੰ, ਇਹ ਤਾਂ ਦੇਖੋ ਬਿਨਾਂ ਘੀ ਤੇਲ ਤੋਂ ਬਣਿਆ, ਤਾਂ ਮਾੜਾ ਜਿਹਾ ਘੀ ਪਾਇਆ ਸੀ ਇੱਕ ਚਮਚ, ਤੇ ਅਦਰਵਾਈਜ਼ ਤੁਸੀਂ ਜੇ ਬੱਚਿਆਂ ਨੂੰ ਦੇਣਾ ਹੈਗਾ ਤਾਂ ਉੱਪਰ ਦੀ ਤੁਸੀਂ ਦੇਸੀ ਘੀ ਵਗੈਰਾ ਪਾ ਕੇ ਦੇ ਦਿਓ, ਜਿਵੇਂ ਛੋਟੇ ਬੱਚੇ ਆ ਹਨਾ, ਉਹ ਪਸੰਦ ਕਰਦੇ ਆ ਜੀ ਇਹਨਾਂ ਚੀਜ਼ਾਂ ਨੂੰ, ਬਹੁਤ ਚੰਗੀਆਂ ਲੱਗਦੀਆਂ ਨੇ ਉਹਨਾਂ ਨੂੰ ਇਹ ਚੀਜ਼ਾਂ। ਕਮ ਸੇ ਕਮ ਜਿਹੜੀਆਂ ਬਾਹਰਲਾ ਖਾਣਾ ਹੈਗਾ ਉਹਦੇ ਤੋਂ ਤਾਂ ਉਹ ਬਚ ਕੇ ਰਹਿਣਗੇ ਹਨਾ। ਤੁਸੀਂ ਕੋਸ਼ਿਸ਼ ਕਰਿਆ ਕਰੋ ਇਦਾਂ ਦੀਆਂ ਚੀਜ਼ਾਂ ਉਹਨਾਂ ਨੂੰ ਰੈਡੀ ਕਰਕੇ ਦਿਆ ਕਰੋ। ਤੁਹਾਨੂੰ ਮੇਰੀ ਰੈਸਪੀ ਕਿਹੋ ਜਿਹੀ ਲੱਗੀ ਜ਼ਰੂਰ ਦੱਸਿਓ, ਠੀਕ ਹੈ ਜੀ। ਬਣਾਇਓ, ਬਣਾ ਕੇ ਖਾ ਕੇ ਫਿਰ ਮੈਨੂੰ ਜ਼ਰੂਰ ਦੱਸਣਾ, ਕਮੈਂਟਸ ਦੇ ਥਰੂ ਆਪਣੇ ਜਿਹੜੇ ਰਿਵਿਊਜ਼ ਨੇ ਉਹ ਜ਼ਰੂਰ ਦੇਣੇ ਨੇ। ਤੇ ਆਪਣੇ ਬੱਚਿਆਂ ਨੂੰ ਜੇ ਬਣਾ ਕੇ ਦਿਓਗੇ ਤਾਂ ਇਹਦੇ ਵਿੱਚ ਦੇਸੀ ਘਿਓ ਜ਼ਰੂਰ ਐਡ ਕਰ ਦਿਓ, ਫਿਰ ਉਹ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਣਗੇ। ਕੋਈ ਮਲਾਈ ਖਾਂਦਾ, ਕੋਈ ਘੀ ਖਾਂਦਾ, ਜੋ ਵੀ ਉਹ ਪਸੰਦ ਕਰਦੇ ਨੇ ਇਹਦੇ 'ਚ ਬਾਅਦ 'ਚ ਐਡ ਕਰ ਲਿਓ। ਪਰ ਤੁਸੀਂ ਜਿਹੜੀਆਂ ਭੈਣਾਂ ਹੈਗੀਆਂ ਨੇ ਉਹ ਬਿਨਾਂ ਘੀ ਤੇਲ ਤੋਂ, ਮਾੜੇ ਜਿਹੇ ਤੇਲ 'ਚ ਜਾਂ ਮਾੜੇ ਜਿਹੇ ਘੀ ਦੇ ਵਿੱਚ ਹੀ ਬਣਾਉਣ, ਕਿਉਂਕਿ ਆਪਣੀ ਟੰਮੀ ਛੇਤੀ ਬਾਹਰ ਆ ਜਾਂਦੀ ਹੈ, ਇਸ ਕਰਕੇ ਆਪਾਂ ਨੂੰ ਜ਼ਿਆਦਾ ਧਿਆਨ ਰੱਖਣਾ ਪੈਂਦਾ। ਸੋ ਲਓ ਜੀ, ਭੈਣਾਂ ਕਹਿੰਦੀਆਂ ਤੁਸੀਂ ਸਾਨੂੰ ਨਹੀਂ ਕਹਿੰਦੇ ਕਿ ਵੀ ਤੁਸੀਂ ਵੀ ਖਾਓ। ਲਓ ਜੀ, ਤੁਸੀਂ ਵੀ ਖਾਓ ਤੇ ਮੈਂ ਵੀ ਖਾਂਦੀ ਆ, ਤੁਸੀਂ ਬਣਾਓ ਤੇ ਖਾਓ। ਤੇ ਫਿਰ ਮਿਲਦੇ ਹਾਂ ਹੋਰ ਵਧੀਆ ਜਿਹਾ ਵਲੌਗ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।